ਹਾਂਜੀ, ਨਮੋ ਨਾਰਾਇਣ ਜੀ। ਜਿਹੜੇ ਬੱਚਿਆਂ ਦੀ ਸਿਹਤ ਨਹੀਂ ਬਣਦੀ ਜਾਂ ਜਿਹੜੇ ਬੱਚੇ ਦਿਨ ਪਰ ਦਿਨ ਪੀਲੇ ਹੋਈ ਜਾਂਦੇ ਨੇ, ਸਰੀਰ ਉਹਨਾਂ ਦੇ ਸੁੱਕਣੇ ਸ਼ੁਰੂ ਹੋ ਜਾਂਦੇ ਨੇ, ਜਿਹੜਾ ਉਹਨਾਂ ਦਾ ਮਨ ਆ ਉਹ ਵੀ ਚਿੜਚਿੜਾ ਹੋ ਜਾਂਦਾ। ਜਦੋਂ ਤੁਸੀਂ ਕੁਛ ਬੁਲਾਉਂਦੇ ਹੋ ਜਾਂ ਪੜ੍ਹਾਈ 'ਚ ਮਨ ਨਹੀਂ ਲੱਗਦਾ ਜਾਂ ਤੁਸੀਂ ਬੁਲਾਉਂਦੇ ਹੋ, ਖਿਝ ਕੇ ਪੈਂਦੇ ਨੇ ਤੁਹਾਨੂੰ। ਗੱਲ ਕੀ ਹੁੰਦੀ ਆ, ਉਹਨਾਂ ਦੇ ਪੇਟ ਦੇ ਵਿੱਚ ਕੀੜੇ ਹੁੰਦੇ ਨੇ, ਖਾਧਾ ਪੀਤਾ ਲੱਗਣ ਨਹੀਂ ਦਿੰਦੇ। ਬੱਚੇ ਦਾ ਜਿਹੜਾ ਸੁਭਾਅ ਉਹ ਚਿੜਚਿੜਾ ਹੋ ਜਾਂਦਾ, ਬੱਚੇ ਦਾ ਸਰੀਰ ਸੁੱਕਣਾ ਸ਼ੁਰੂ ਹੋ ਜਾਂਦਾ, ਰੰਗ ਪੀਲਾ ਹੋਣਾ ਸ਼ੁਰੂ ਹੋ ਜਾਂਦਾ, ਬੱਚਾ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ। ਕਈ ਵਾਰ ਤਾਂ ਬੱਚਾ ਕਹਿੰਦਾ ਮੇਰੀਆਂ ਲੱਤਾਂ ਦੁਖਦੀਆਂ ਨੇ, ਬਾਹਾਂ ਦੁਖਦੀਆਂ ਨੇ। ਜਦੋਂ ਇਹੋ ਜਿਹੀ ਪੋਜੀਸ਼ਨ ਹੋਵੇ ਨਾ, ਦੇਖੋ ਇਹ ਕੋਈ ਟੋਟਕਾ ਨਹੀਂ ਹੈਗਾ, ਇਹ ਸਿਰਫ ਛੋਟਾ ਜਿਹਾ ਇੱਕ ਮਤਲਬ ਫਰੂਟ ਲੈਣਾ ਆਪਾਂ ਨੇ, ਸੇਬ। ਫਰੂਟ ਵਧੀਆ ਸੇਬ ਹੋਵੇ, ਜਿਹੜਾ ਕਿਸੇ ਪਾਸੇ ਦਾਗੜ ਨਾ ਹੋਵੇ ਤੇ ਗਲਿਆ ਨਾ ਹੋਵੇ, ਬਿਲਕੁਲ ਫਰੈਸ਼ ਤੇ ਬਹੁਤ ਹੀ ਵਧੀਆ ਸੇਬ ਲਓ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਵਧੀਆ ਸੇਬ ਲਓ, ਇਹ ਨਹੀਂ ਵੀ ਉਹ 20 ਰੁਪਏ ਕਿੱਲੋ ਰੇਹੜੀ 'ਤੇ ਚੱਕੇ ਫਿਰ ਉਹ ਲੈਂਦਾ ਨਾ, ਵਧੀਆ ਸੇਬ ਲੈਣਾ। ਲੈ ਕੇ ਬੱਚੇ ਨੂੰ ਸ਼ਾਮ ਨੂੰ ਉਹ ਕੱਟ ਲਓ ਸੇਬ ਨੂੰ। ਵੱਡਾ ਜ਼ਿਆਦਾ ਸਾਈਜ਼ ਨਾ ਹੋਵੇ ਸੇਬ ਦਾ ਕਿ ਵੱਡਾ ਬੱਚੇ ਤੇ ਖਾਧਾ ਨਹੀਂ ਜਾਂਦਾ, ਛੋਟਾ ਸਾਈਜ਼ ਹੋਵੇ। ਉਹਨੂੰ ਤੁਸੀਂ ਸੇਬ ਨੂੰ ਧੋ ਸਮਾਰ ਕੇ ਕੱਪੜੇ ਨਾਲ ਸੁਕਾ ਕੇ ਕੱਟ ਲਓ। ਜਿਹੜਾ ਉਹਦਾ ਬੀ ਆ ਜਾਂ ਡੰਡੀ ਆ, ਬੱਚੇ ਹਰਕਤ ਕਰਦੇ ਨੇ, ਥੁੱਕ ਦਿੰਦੇ ਨੇ, ਉਹ ਕੱਢ ਦਿਓ। ਬੱਚੇ ਨੂੰ ਖਵਾਓ, ਕੋਲ ਆਪ ਵੀ ਬਰੋਬਰ ਬੈਠ ਕੇ ਖਾਣ ਲੱਗ ਜਾਓ, ਹੋਰ ਸੇਬ ਕੱਟ ਕੇ ਆਪ ਖਾਣ ਲੱਗ ਜਾਓ, ਕਿ ਬੱਚਿਆਂ ਨੂੰ ਹੁੰਦਾ ਵੀ ਤੁਸੀਂ ਨਹੀਂ ਖਾਂਦੇ, ਅਸੀਂ ਨਹੀਂ ਖਾਣਾ। ਜੇ ਮਾਂ ਬਾਪ ਖਾਂਦੇ ਤਾਂ ਬੱਚੇ ਭੱਜ ਕੇ ਆ ਕੇ ਖਾਂਦੇ ਨੇ, ਪਰ ਬੱਚੇ ਨੂੰ ਇੱਕ ਸੇਬ ਰੋਟੀ ਪਾਣੀ ਖਵਾ ਕੇ ਬਾਅਦ 'ਚ ਖਵਾ ਦਿਓ। ਉਦੋਂ ਬਾਅਦ ਬੱਚੇ ਨੂੰ ਨਾ ਦੁੱਧ, ਨਾ ਕੋਈ ਹੋਰ ਚੀਜ਼ ਖਾਣ ਪੀਣ ਨੂੰ ਕੁਝ ਨਹੀਂ ਦੇਣਾ। ਬੱਚੇ ਨੂੰ ਕਹੋ ਸੌਂ ਜਾ, ਮੋਬਾਇਲ ਦੇਖਦਾ, ਮੋਬਾਇਲ ਫੜ ਲਓ। ਰਿਜ਼ਲਟ ਤੁਹਾਡੇ ਸਾਹਮਣੇ ਤੀਜੇ ਚੌਥੇ ਦਿਨ ਆਊਗਾ। ਕਿੱਡੀ ਕੁ ਵੱਡੀ ਗੱਲ ਆ, ਬੱਚੇ ਨੂੰ ਖਵਾਈ ਜਾਓ ਇੱਕ ਸੇਬ, ਵੈਸੇ ਵੀ ਤਾਕਤ ਵਾਲਾ ਸੇਬ ਹੈ, ਕੋਈ ਚੀਜ਼ ਗਲਤ ਨਹੀਂ ਹੈਗੀ। ਕਈ ਲੋਕਾਂ ਦੇ ਮੈਸੇਜ ਆਉਂਦੇ ਸੀ ਵੀ ਦੇਖੋ ਸਾਡਾ ਬੱਚਾ, ਇਹ ਟੋਟਕਿਆਂ ਨਾਲ ਠੀਕ ਹੋਣ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਕੁਝ ਕੁ ਬਿਮਾਰੀਆਂ ਹੁੰਦੀਆਂ ਨੇ, ਉਹ ਇਹਨਾਂ ਚੀਜ਼ਾਂ ਨਾਲ ਠੀਕ ਹੁੰਦੀਆਂ ਨੇ। ਬੱਚੇ ਦੇ ਜਿਹੜੇ ਪੇਟ ਦੇ ਵਿੱਚ ਕੀੜੇ ਨੇ, ਉਹ ਸਾਰੇ ਖਤਮ ਹੋ ਜਾਣਗੇ ਇੱਕ ਸੇਬ ਦੇ ਨਾਲ। ਇੱਕ ਸੇਬ ਖਵਾਉਣਾ ਬੱਚੇ ਨੂੰ ਡੇਲੀ, ਵੱਡਾ ਜ਼ਿਆਦਾ ਸਾਈਜ਼ ਨਾ ਹੋਵੇ, ਛੋਟੇ ਸਾਈਜ਼ ਦਾ ਹੋਵੇ ਤੇ ਕੱਟ ਕੇ ਰੋਜ਼ ਖਵਾਓ। ਉਸ ਤੋਂ ਬਾਅਦ ਬੱਚੇ ਨੂੰ ਨਾ ਦੁੱਧ, ਨਾ ਕੋਈ ਹੋਰ ਚੀਜ਼ ਖਾਣ ਨੂੰ ਕੁਝ ਨਾ ਦੇਵੋ। ਕਰੋ ਇਹ ਕੰਮ।